ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਜੀਵਨ ਬਿਰਤਾਂਤ ਸਰਦਾਰ ਹਰੀ ਸਿੰਘ ਜੀ ਨਲੂਆ। ਕਟੋਚੀਆਂ ਪਰ ਚੜ੍ਹਾਈ। ਸੰਨ 1828 ਈਸਵੀ ਦੇ ਆਰੰਭ ਵਿੱਚ ਮਹਾਰਾਜਾ ਸਾਹਿਬ ਨੇ ਸਰਦਾਰ ਹਰੀ ਸਿੰਘ ਨਲੂਆ ਅਤੇ ਜਮਾਂਦਾਰ ਖੁਸ਼ਹਾਲ ਸਿੰਘ ਨੂੰ ਹੁਕਮ ਦਿੱਤਾ ਕਿ ਆਪਣੇ ਨਾਲ ਆਪੋ ਆਪਣੀਆਂ ਬਲਵਾਨ ਫੌਜਾਂ ਲੈ ਕੇ ਕਟੋਚੀਆਂ ਦੇ ਪਹਾੜੀ ਇਲਾਕੇ ਉੱਪਰ ਚੜ੍ਹਾਈ ਕਰ ਦੇਵੇ। ਇਸ ਹੁਕਮ ਦਾ ਜਦ ਸਰਦਾਰ ਹਰੀ ਸਿੰਘ ਨਲੂਏ ਨੂੰ ਪਤਾ ਲੱਗਾ ਤਾਂ ਆਪ ਦੇ ਖਾਲਸਾਈ ਜੋਸ਼ ਨੇ ਐਸਾ ਹੁਲਾਰਾ ਮਾਰਿਆ ਕਿ ਆਪ ਕਈ ਜ਼ਰੂਰੀ ਕੰਮ ਵਿੱਚੇ ਛੱਡ ਕੇ ਸਿੱਧੇ ਲਾਹੌਰ ਪਹੁੰਚੇ ਅਤੇ ਇੱਥੋਂ ਹੀ ਆਪ ਜੀ ਨੇ ਆਪਣੀ ਫੌਜ ਮੰਗਵਾ ਲਈ ਤੇ ਜਮਾਂਦਾਰ ਨਾਲ ਸ਼ਾਮਲ ਹੋ ਗਏ। ਇਹ ਫੌਜ ਲਾਹੌਰ ਤੋਂ ਕੂਚ ਕਰਕੇ ਬਾਈ ਧਾਰ ਦੇ ਰਾਜਿਆਂ ਦੇ ਇਲਾਕੇ ਵਿੱਚ ਆ ਦਾਖਲ ਹੋਈ ਅਤੇ ਜੋ ਅੱਗੇ ਅੜਿਆ ਸੋ ਝੜਿਆ। ਗਰਜ ਇਹ ਕਿ ਇਹਨਾਂ ਦੇ ਲਗਭਗ ਸਾਰੇ ਕਿਲ੍ਹੇ ਸਰ ਕਰਕੇ ਖਾਲਸਾ ਰਾਜ ਨਾਲ ਮਿਲਾ ਲਿੱਤੇ ਗਏ। ਇਹਨਾਂ ਨਿਤਾਣਿਆਂ ਤੇ ਜਾਤ ਅਭਿਮਾਨ ਦੇ ਖੋਭੇ ਵਿੱਚ ਖੁੱਭੇ ਹੋਇਆਂ ਨੇ ਖਾਲਸੇ ਦੇ ਅਮੁੱਕ ਜੋਸ਼ ਦੇ ਠਾਠਾਂ ਮਾਰਦੇ ਅਥਾਹ ਸਾਗਰ ਅੱਗੇ ਕੀ ਠਹਿਰਨਾ ਸੀ। ਜੋ ਸਾਹਮਣੇ ਆਇਆ ਸੋ ਕੱਖਾਂ ਕਾਨਿਆਂ ਦੀ ਤਰ੍ਹਾਂ ਰੁੜ੍ਹ ਗਿਆ। ਜਿਸ ਈਨ ਮੰਨੀ ਉਹ ਬਚਾ ਲਿਆ ਗਿਆ। ਇਸ ਮੁਹਿੰਮ ਵਿੱਚ ਵੱਡੀ ਸਰਲਤਾ ਇਹ ਸੀ ਕਿ ਸਿੱਬਾ, ਗੁਲੇਰ, ਨਾਦੌਨ ਅਤੇ ਲਬਾਗਾਂਵ ਦੀ ਰਾਜਧਾਨੀ ਖਾਲਸਾ ਰਾਜ ਨਾਲ ਮਿਲਾ ਦਿੱਤੀ ਗਈ। ਇਸ ਤਰ੍ਹਾਂ ਫਤਿਹਯਾਬੀ ਦਾ ਝੰਡਾ ਲਹਿਰਾਉਂਦੇ ਹੋਏ ਸਰਦਾਰ ਜੀ ਲਾਹੌਰ ਪਰਤ ਆਏ ਤੇ ਮਹਾਰਾਜਾ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੈਯਦ ਅਹਿਮਦ ਨਾਲ ਸੰਗਰਾਮ। ਸਰਦਾਰ ਹਰੀ ਸਿੰਘ ਨਲੂਏ ਨੂੰ ਕਟੋਚੀਆਂ ਦੇ ਇਲਾਕੇ ਦੀ ਫਤਿਹ ਦੇ ਬਾਅਦ ਹਜ਼ਾਰੇ ਵਿੱਚ ਅੱਪੜਿਆਂ ਅਜੇ ਬਹੁਤਾ ਸਮਾਂ ਨਾ ਸੀ ਬੀਤਿਆ ਕਿ ਅਟਕ ਪਾਰ ਤੋਂ ਖ਼ਬਰਾਂ ਪਹੁੰਚੀਆਂ ਕਿ ਯੂਸਫ਼ਜ਼ਈਆਂ ਦੇ ਇਲਾਕੇ ਵਿੱਚ ਇੱਕ ਐਸਾ ਆਦਮੀ ਆਇਆ ਹੈ ਜਿਸ ਨੇ ਇੱਥੋਂ ਦੇ ਅਨਪੜ੍ਹ ਪਠਾਨਾਂ ਦੇ ਦਿਲਾਂ ਵਿੱਚ ਮੁੜ ਜਹਾਦ ਦਾ ਜੋਸ਼ ਭਰ ਦਿੱਤਾ ਹੈ। ਨਲੂਏ ਸਰਦਾਰ ਨੇ ਇਸ ਗੱਲ ਦੀ ਖੋਜ ਲਈ ਆਪਣੇ ਖ਼ਬਰ ਰਸਾਨਾਂ ਨੂੰ ਉੱਧਰ ਤੋਰਿਆ ਤਾਂ ਕਿ ਉਹ ਇਸ ਬਾਰੇ ਪੂਰੀ ਪੂਰੀ ਖ਼ਬਰ ਆਪ ਨੂੰ ਪਹੁੰਚਾਉਣ। ਕੁਝ ਦਿਨਾਂ ਦੇ ਬਾਅਦ ਖ਼ਬਰ ਰਸਾਨਾਂ ਦੀ ਰਿਪੋਰਟ ਪਹੁੰਚੀ ਕਿ ਉਸ ਜਹਾਦੀ ਦਾ ਨਾਮ ਸੈਯਦ ਅਹਿਮਦ ਸ਼ਾਹ ਹੈ ਤੇ ਮੁਹੰਮਦ ਅਰਫਾਨ ਦਾ ਪੁੱਤਰ ਬਰੇਲੀ ਦਾ ਵਸਨੀਕ ਹੈ। ਪਹਿਲਾਂ ਉਹ ਮੌਲਵੀ ਅਬਦੁਲ ਅਜ਼ੀਜ਼ ਕੋਲ ਪੜ੍ਹਦਾ ਰਿਹਾ, ਫਿਰ ਅਬਦੁਲ ਹਈ ਤੇ ਇਸਮਾਈਲ ਦੇਹਲਵੀ ਇਸ ਦੇ ਚੇਲੇ ਬਣ ਗਏ। ਫਿਰ ਉਹ ਸੰਨ 1822 ਈਸਵੀ ਵਿੱਚ ਹੱਜ ਲਈ ਮੱਕੇ ਸ਼ਰੀਫ਼ ਚਲਾ ਗਿਆ। ਅਰਬਿਸਤਾਨ ਵਿੱਚੋਂ ਪਰਤਿਆ, ਰਾਮਪੁਰ, ਦੇਹਲੀ ਹੁੰਦਾ ਹੋਇਆ ਸ਼ਿਕਾਰਪੁਰ ਦੇ ਰਾਹ ਕੰਧਾਰ ਤੇ ਕਾਬਲ ਪਹੁੰਚਿਆ। ਇੱਥੇ ਅਮੀਰ ਦੋਸਤ ਮੁਹੰਮਦ ਖਾਨ ਨੂੰ ਮਿਲਿਆ ਅਤੇ ਉਸ ਨੂੰ ਆਪਣਾ ਇਰਾਦਾ ਦੱਸਿਆ ਕਿ ਜੇ ਉਹ ਉਸ ਦੀ ਹਥਿਆਰਾਂ ਤੇ ਮਾਇਆ ਨਾਲ ਸਹਾਇਤਾ ਕਰੇ ਤਾਂ ਉਹ ਸਿੱਖਾਂ ਨਾਲ ਜਹਾਦੀ ਲੜਾਈ ਲੜ ਕੇ ਉਹਨਾਂ ਤੋਂ ਅਟਕ ਦੇ ਇਸ ਪਾਰ ਦਾ ਇਸਲਾਮੀ ਇਲਾਕਾ ਬਚਾ ਸਕਦਾ ਹੈ। ਅਮੀਰ ਦੋਸਤ ਮੁਹੰਮਦ ਖਾਨ ਤਾਂ ਇਸ ਗੱਲ ਲਈ ਮੁੱਦਤ ਤੋਂ ਝੂਰ ਝੁਰ ਰਿਹਾ ਸੀ। ਉਸ ਨੇ ਸੈਯਦ ਅਹਿਮਦ ਖਾਨ ਨੇ ਸਿੱਖਾਂ ਦੇ ਵਿਰੁੱਧ ਰੱਬ ਵੱਲੋਂ ਘੱਲੀ ਹੋਈ ਗੈਬੀ ਬਖ਼ਸ਼ਿਸ਼ ਸਮਝੀ।
ਦੋਸਤ ਮੁਹੰਮਦ ਖਾਨ ਨੂੰ ਨਾ ਕੇਵਲ ਉਸ ਦੀ ਹਥਿਆਰਾਂ ਅਤੇ ਧਨ ਨਾਲ ਹੀ ਸਹਾਇਤਾ ਕੀਤੀ, ਸਗੋਂ ਆਪਣੇ ਭਰਾਵਾਂ ਸੁਲਤਾਨ ਮੁਹੰਮਦ ਖਾਨ ਤੇ ਯਾਰ ਮੁਹੰਮਦ ਖਾਨ ਹਾਕਮ ਪਿਸ਼ਾਵਰ ਦੇ ਨਾਮ ਸਿਫਾਰਸ਼ੀ ਚਿੱਠੀਆਂ ਵੀ ਲਿਖ ਦਿੱਤੀਆਂ। ਹੁਣ ਸੈਯਦ ਸਾਹਿਬ ਆਪਣੇ ਮੁਰੀਦਾਂ ਸਮੇਤ ਜਦ ਲੰਡੀ ਕੋਤਲ ਪਹੁੰਚਿਆ ਤਾਂ ਯਾਰ ਮੁਹੰਮਦ ਖਾਨ ਤੇ ਸੁਲਤਾਨ ਮੁਹੰਮਦ ਖਾਨ ਸਣੇ ਆਪਣੇ ਛੋਟੇ ਭਾਈਆਂ ਦੇ ਉਸ ਦੀ ਅਗਵਾਈ ਲਈ ਪਹੁੰਚ ਪਏ ਅਤੇ ਉਸ ਨੂੰ ਸਿੱਖਾਂ ਦੇ ਵਿਰੁੱਧ ਸਭ ਤਰ੍ਹਾਂ ਦੀ ਸਹਾਇਤਾ ਦੇਣ ਦਾ ਵਾਅਦਾ ਕੀਤਾ ਅਤੇ ਇਸ ਨੂੰ ਜੀ ਆਇਆਂ ਨੂੰ ਕਿਹਾ, ਕਿਉਂਕਿ ਬਾਰਕਜ਼ਈ ਸਿੱਖਾਂ ਦੇ ਕਬਜ਼ੇ ਵਿੱਚੋਂ ਨਿਕਲ ਕੇ ਆਜ਼ਾਦ ਹੋਣਾ ਚਾਹੁੰਦੇ ਸਨ। ਇਹਨਾਂ ਬਾਰਕਜ਼ਈਆਂ ਨੂੰ ਉਸ ਸਮੇਂ ਕੀ ਪਤਾ ਸੀ ਕਿ ਇਹ ਜਿਸ ਦੀ ਬੜੇ ਚਾਅ ਨਾਲ ਸਹਾਇਤਾ ਕਰ ਰਹੇ ਹਨ, ਉਹ ਕਿਸੇ ਦਿਨ ਇਹਨਾਂ ਦੀ ਤਬਾਹੀ ਦਾ ਕਾਰਨ ਬਣੇਗਾ। ਸੈਯਦ ਸਾਹਿਬ ਦਰਾ ਖੈਬਰ ਦੀਆਂ ਪਹਾੜੀਆਂ ਵਿੱਚੋਂ ਨਿਕਲ ਕੇ ਸਿੱਧਾ ਯੂਸਫਜ਼ਈਆਂ ਦੇ ਇਲਾਕੇ ਵਿੱਚ ਪਹੁੰਚ ਗਿਆ ਅਤੇ ਪੰਜ ਤਾਰ ਦੀ ਰਾਜਧਾਨੀ ਵਿੱਚ ਫਤਿਹ ਖਾਨ ਕੋਲ ਜਾ ਡੇਰਾ ਮੱਲਿਆ। ਇੱਥੇ ਇਸ ਨੇ ਪਠਾਨਾਂ ਦਾ ਇੱਕ ਵੱਡਾ ਇਕੱਠ ਕੀਤਾ, ਜਿਸ ਵਿੱਚ ਇਸ ਨੇ ਐਲਾਨ ਕੀਤਾ ਕਿ ਮੇਰੇ ਉੱਤੇ ਇਲਹਾਮ ਉਤਰਿਆ ਹੈ, ਜਿਸ ਵਿੱਚ ਮੈਨੂੰ ਅਰਸ਼ ਵੱਲੋਂ ਖਲੀਫਾ ਥਾਪਿਆ ਗਿਆ ਤੇ ਸਿੱਖਾਂ ਦੇ ਵਿਰੁੱਧ ਜਹਾਦ ਕਰਨਾ ਮੇਰੇ ਜ਼ਿੰਮੇ ਪਾਇਆ ਗਿਆ ਹੈ। ਜੋ ਇਸ ਸਵਾਬ ਦੇ ਮਹਾਨ ਕਾਰਜ ਵਿੱਚ ਮੇਰੇ ਨਾਲ ਰਲੇਗਾ, ਉਸ 'ਤੇ ਸ਼ਾਫੀ ਦੀਆਂ ਖੁਸ਼ੀਆਂ ਹੋਣਗੀਆਂ ਆਦਿ। ਭੋਲੇ-ਭਾਲੇ ਪਠਾਨਾਂ ਲਈ ਇੰਨਾ ਕਹਿਣਾ ਹੀ ਕਾਫੀ ਸੀ। ਉਹ ਬਿਨਾਂ ਕਿਸੇ ਪਰਤਾਵੇ ਦੇ ਹਜ਼ਾਰਾਂ ਦੀ ਗਿਣਤੀ ਵਿੱਚ ਸੈਯਦ ਸਾਹਿਬ ਦੇ ਹੱਥੋਂ ਬੈਅਤ ਕਰਕੇ ਉਸ ਦੀ ਮੁਰੀਦੀ ਵਿੱਚ ਮਿਲ ਗਏ। ਬਹਾਦਰ ਪਠਾਨਾਂ ਦੇ ਦਿਲਾਂ ਵਿੱਚ ਸੈਯਦਾਂ ਲਈ ਸੁਭਾਵਿਕ ਬੜਾ ਸਤਿਕਾਰ ਹੁੰਦਾ ਹੈ। ਪਰ ਇਹ ਤਾਂ ਕੇਵਲ ਸੈਯਦ ਹੀ ਨਹੀਂ ਸੀ, ਸਗੋਂ ਪੰਜ ਆਤਸ਼ਾ ਸੀ। ਅਰਥਾਤ ਉਹ ਸੈਯਦ ਸੀ, ਹਾਜੀ ਸੀ, ਗਾਜ਼ੀ ਸੀ, ਖਲੀਫਾ ਸੀ ਤੇ ਜਿਹਾਦੀ ਵੀ ਸੀ ਅਤੇ ਠੀਕ ਮਾਲੂਮ ਨਹੀਂ ਕਿ ਉਹ ਹੋਰ ਕੀ ਕੁਝ ਸੀ। ਹਾਂ, ਪਠਾਨਾਂ ਲਈ ਉਹ ਸਭ ਕੁਝ ਸੀ। ਇਸ ਦੀ ਸ਼ੋਹਰਤ ਨਾ ਕੇਵਲ ਸਰਹੱਦੀ ਇਲਾਕੇ ਵਿੱਚ ਹੀ ਖਿੱਲਰ ਗਈ ਸੀ, ਬਲਕਿ ਸਾਰੇ ਹਿੰਦੋਸਤਾਨ ਵਿੱਚ ਇਸ ਦਾ ਨਾਮ ਮਸ਼ਹੂਰ ਹੋ ਗਿਆ ਸੀ। ਇਸ ਦਾ ਅਸਰ ਇਹ ਹੋਇਆ ਕਿ ਦੇਹਲੀ, ਰਾਮਪੁਰ ਆਦਿ ਤੋਂ ਬੜੇ-ਬੜੇ ਨਾਮੀ ਉਲਮਾ ਇਸ ਨਾਲ ਆ ਰਲੇ, ਜਿਨ੍ਹਾਂ ਵਿੱਚੋਂ ਮੌਲਵੀ ਮੁਜ਼ੱਫਰ ਅਲੀ ਅਜ਼ੀਮਾਬਾਦੀ, ਮੌਲਾਨਾ ਮਹਿਬੂਬ ਅਲੀ ਦੇਹਲਵੀ, ਮੌਲਾਨਾ ਮੁਹੰਮਦ ਅਲੀ ਰਾਮਪੁਰੀ ਅਤੇ ਸੈਯਦ ਅਹਿਮਦ ਅਲੀ ਸ਼ਾਹ ਖਾਸ ਹਸਤੀਆਂ ਸਨ। ਇਹਨਾਂ ਬਹੁਤ ਸਾਰਾ ਸੋਨਾ ਤੇ ਚਾਂਦੀ ਹਿੰਦ ਤੋਂ ਆਪਣੇ ਨਾਲ ਲਿਆਂਦਾ ਅਤੇ ਇਹ ਸਾਰੀ ਮਾਇਆ ਜਹਾਦ ਲਈ ਸੈਯਦ ਸਾਹਿਬ ਦੇ ਹਵਾਲੇ ਕਰ ਦਿੱਤੀ। ਹੁਣ ਜਦ ਧਨ ਵੀ ਆ ਗਿਆ ਤੇ ਹਥਿਆਰ ਵੀ ਜਮ੍ਹਾਂ ਹੋ ਗਏ ਤਾਂ ਮਜ਼੍ਹਬੀ ਲੜਾਈ ਲਈ ਪਠਾਨਾਂ ਦਾ ਇਕੱਠਾ ਕਰਨਾ ਕੋਈ ਔਖਾ ਕੰਮ ਨਹੀਂ ਸੀ। ਸੋ ਥੋੜ੍ਹੇ ਸਮੇਂ ਵਿੱਚ ਹੀ ਇਸ ਨੇ ਕਈ ਹਜ਼ਾਰਾਂ ਦਾ ਇਕੱਠ ਇਕੱਠਾ ਕਰ ਲਿਆ। ਇਹਨਾਂ ਦਿਨਾਂ ਵਿੱਚ ਹੀ ਖਾਲਸੇ ਨੇ ਇੱਕ ਨਵਾਂ-ਨਵਾਂ ਕਿਲ੍ਹਾ ਅਟਕ ਤੋਂ ਪਾਰ ਦਰਿਆ ਦੇ ਲਹਿੰਦੇ ਕਿਨਾਰੇ ਵੱਲ ਖੈਰਾਬਾਦ ਵਿੱਚ ਬਣਵਾਇਆ ਸੀ, ਜਿਸ ਦੇ ਕਿਲ੍ਹਾਦਾਰ ਬਹਾਦਰ ਸਰਦਾਰ ਬੁੱਧ ਸਿੰਘ ਸੰਧਾਂਵਾਲੀਏ ਮੁਕੱਰਰ ਕੀਤੇ ਗਏ ਸਨ। ਅਟਕ ਤੋਂ ਪਾਰ ਅਫ਼ਗਾਨੀ ਇਲਾਕੇ ਵਿੱਚ ਇੱਕ-ਇੱਕ ਕਿਲ੍ਹਾ ਸੈਯਦ ਅਹਿਮਦ ਸਾਹਿਬ ਤੇ ਅਫ਼ਗਾਨਾਂ ਦੀ ਨਜ਼ਰ ਵਿੱਚ ਕੰਡੇ ਦੀ ਤਰ੍ਹਾਂ ਚੁੱਭ ਰਿਹਾ ਸੀ।
ਹੁਣ ਜਦ ਸੈਯਦ ਸਾਹਿਬ ਨੇ ਪਠਾਨਾਂ ਵਿੱਚ ਜਿਹਾਦ ਦਾ ਚੰਗੀ ਤਰ੍ਹਾਂ ਜੋਸ਼ ਭਰ ਦਿੱਤਾ ਤਾਂ ਸਭ ਤੋਂ ਪਹਿਲਾ ਕੰਮ ਉਸਨੇ ਕਿਲ੍ਹਾ ਖੈਰਾਬਾਦ ਨੂੰ ਤਬਾਹ ਕਰਕੇ ਸਿੱਖਾਂ ਨੂੰ ਇੱਥੋਂ ਕੱਢਣਾ ਜ਼ਰੂਰੀ ਜਾਤਾ ਸਮਝਿਆ। ਇਸ ਕੰਮ ਦੇ ਪੂਰੇ ਕਰਨ ਲਈ ਅਕੋੜਾ ਖਟਕ ਦੇ ਲਾਗੇ ਮੈਦਾਨ ਵਿੱਚ ਤੁਰੰਤ ਫੁਰਤ ਬੜਾ ਗਾਜ਼ੀਆਂ ਦਾ ਇੱਕ ਇਕੱਠ ਕੀਤਾ ਗਿਆ। ਇਹ ਜਿਹਾਦੀ ਹੁਣ ਕਿਲ੍ਹੇ ਪਰ ਧਾਵਾ ਕਰਨ ਵਾਲੇ ਹੀ ਸਨ ਕਿ ਸੰਜੋਗ ਐਸਾ ਹੋਇਆ ਕਿ ਇਹਨਾਂ ਦਿਨਾਂ ਵਿੱਚ ਸਰਦਾਰ ਹਰੀ ਸਿੰਘ ਜੋ ਸਣੇ ਆਪਣੀ 8000 ਫੌਜ ਦੇ ਛੱਛ ਦੇ ਇਲਾਕੇ ਦਾ ਦੌਰਾ ਕਰ ਰਹੇ ਸਨ। ਸਰਦਾਰ ਬੁੱਧ ਸਿੰਘ ਨੇ ਉਸੀ ਵਕਤ ਸਰਦਾਰ ਹਰੀ ਸਿੰਘ ਜੀ ਨੂੰ ਇਹ ਸਾਰੀ ਵਿਥਿਆ ਲਿਖ ਦਿੱਤੀ। ਸਰਦਾਰ ਜੀ ਨੇ ਇਸ ਖਤ ਦੇ ਪਹੁੰਚਦੇ ਸਾਰ ਉਸੀ ਵਕਤ ਫੌਜ ਨੂੰ ਕੂਚ ਦਾ ਹੁਕਮ ਦੇ ਦਿੱਤਾ ਤੇ ਅਟਕ ਤੋਂ ਪਾਰ ਹੋ ਕੇ ਖੈਰਾਬਾਦ ਦੇ ਮੈਦਾਨ ਵਿੱਚ ਆ ਡੇਰੇ ਜਮਾਏ। ਅਗਲੀ ਸਵੇਰ ਨੂੰ ਜੁੰਮੇ ਦਾ ਦਿਨ ਸੀ। ਗਾਜ਼ੀ ਸਵੇਰ ਦੀ ਨਮਾਜ਼ ਸੈਦੂ ਦੇ ਖੁੱਲ੍ਹੇ ਮੈਦਾਨ ਵਿੱਚ ਪੜ੍ਹ ਕੇ ਅਜੇ ਹਟੇ ਹੀ ਸਨ ਕਿ ਸਰਦਾਰ ਹਰੀ ਸਿੰਘ ਨੇ ਉਹਨਾਂ ਉੱਪਰ ਅਚਾਨਕ ਸ਼ੇਰ ਦੀ ਤਰ੍ਹਾਂ ਹੱਲਾ ਕਰ ਦਿੱਤਾ। ਅੱਗੋਂ ਗਾਜ਼ੀਆਂ ਨੇ ਵੀ ਆਪਣੀ ਆਪਣੀਆਂ ਤਿੱਖੀਆਂ ਤਲਵਾਰਾਂ ਧੂਹ ਕੇ ਮਿਆਨ ਤੋਂ ਕੱਢ ਲਈਆਂ ਤੇ ਅੱਖ ਦੇ ਫੋਰ ਵਿੱਚ ਉਹ ਲੋਹੇ ਨਾਲ ਲੋਹਾ ਖੜਕਿਆ ਕਿ ਥੋੜ੍ਹੇ ਸਮੇਂ ਵਿੱਚ ਹੀ ਧਰਤੀ ਬਹਾਦਰਾਂ ਦੇ ਲਹੂ ਨਾਲ ਰੰਗਾਵਲੀ ਹੋ ਗਈ। ਲੋਢੇ ਪਹਿਰ ਤੱਕ ਬੜੀ ਲਹੂ ਡੋਲ੍ਹਵੀਂ ਲੜਾਈ ਹੋਈ। ਕਦੀ ਗਾਜ਼ੀਆਂ ਦਾ ਪਲੜਾ ਭਾਰੀ ਹੋ ਜਾਂਦਾ ਸੀ, ਕਦੇ ਖਾਲਸਾ ਫੌਜ ਉਹਨਾਂ ਨੂੰ ਪਿੱਛੇ ਧਕੇਲ ਖੜ੍ਹਦੀ ਸੀ। ਸਰਦਾਰ ਹਰੀ ਸਿੰਘ ਆਪਣੇ ਤੇਜ਼ ਰਫ਼ਤਾਰ ਘੋੜੇ ਪਰ ਸ਼ੇਰ ਦੀ ਤਰ੍ਹਾਂ ਜਿੱਥੇ ਜ਼ਰੂਰੀ ਸਮਝਦੇ ਸਨ ਉੱਡ ਕੇ ਪਹੁੰਚਦੇ ਤੇ ਆਪਣੇ ਜਵਾਨਾਂ ਦੇ ਜੋਸ਼ ਨੂੰ ਵਧਾਉਂਦੇ ਸਨ। ਇਸ ਤਰ੍ਹਾਂ ਲਗਭਗ ਸਾਰਾ ਦਿਨ ਰਣ ਤੱਤਾ ਰਿਹਾ। ਮਲੂਮ ਹੁੰਦਾ ਸੀ ਕਿ ਇਹਨਾਂ ਨੌਜਵਾਨਾਂ ਤੇ ਭੋਲੇ ਗਾਜ਼ੀਆਂ ਨੂੰ ਖਾਲਸੇ ਦੀਆਂ ਲੰਮੀਆਂ ਤਲਵਾਰਾਂ ਅੱਗੇ ਕਈ ਕਈ ਟੁਕੜੇ ਹੁੰਦੇ ਦੇਖ ਕੇ ਸੂਰਜ ਦੇਵਤਾ ਨਾ ਸਹਾਰ ਸਕਿਆ। ਉਸ ਨੂੰ ਉਸ ਸਮੇਂ ਐਸਾ ਤਰਸ ਆਇਆ ਕਿ ਉਸ ਦਿਨ ਉਸਨੇ ਆਪਣੇ ਰੋਜ਼ਾਨਾ ਨਿਜ਼ਮ ਛੱਡ ਕੇ ਹੋਰ ਦਿਨਾਂ ਤੋਂ ਇੱਕ ਪਹਿਰ ਪਹਿਲਾਂ ਹੀ ਆਪਣਾ ਪ੍ਰਕਾਸ਼ ਵਾਲਾ ਮੁਖੜਾ ਛੁਪਾ ਲੈਣ ਵਿੱਚ ਗਾਜ਼ੀਆਂ ਦੀ ਭਾਰੀ ਮਦਦ ਸਮਝੀ। ਅਰਥਾਤ ਤੀਸਰੇ ਪਹਿਰ ਲਹਿੰਦੇ ਵੱਲੋਂ ਇੱਕਾ ਇੱਕ ਘਣਘੋਰ ਕਾਲੀਆਂ ਘਟਾਂ ਆਕਾਸ਼ ਪਰ ਛਾ ਗਈਆਂ, ਜਿਨ੍ਹਾਂ ਵਿੱਚ ਸੂਰਜ ਦੇਵਤਾ ਨੇ ਆਪਣੇ ਆਪ ਨੂੰ ਛੇਤੀ ਤੋਂ ਛੇਤੀ ਲੁਕਾ ਲਿਆ। ਹੁਣ ਇਹਨਾਂ ਦੋਹਾਂ ਜੋਸ਼ੀਲੀਆਂ ਫੌਜਾਂ ਦੇ ਵਿਚਾਲੇ ਇੱਕ ਹੋਰ ਤੀਜੀ ਹਨੇਰ ਦੀ ਸੱਜਰ ਸ਼ਾਹ ਫੌਜ ਨੇ ਬੜੀ ਤੇਜ਼ੀ ਨਾਲ ਆ ਕੇ ਐਸਾ ਬੰਨਾ ਪਾ ਦਿੱਤਾ ਕਿ ਲੋਹੇ ਦੇ ਖੜਕਣੇ ਦੀ ਆਵਾਜ਼ ਹੁਣ ਕੁਝ ਧੀਮੀ ਪੈ ਗਈ। ਧੀਮੀ ਹੀ ਨਹੀਂ, ਸਗੋਂ ਰੁਕਦੀ ਦਿਸੀ। ਬਸ ਇਹ ਘੜੀ ਗਾਜ਼ੀਆਂ ਲਈ ਵਡਮੁੱਲੀ ਸਾਬਤ ਹੋਈ। ਅਰਥਾਤ ਸੂਰਜ ਦੇ ਲੋਪ ਹੋਣ ਨਾਲ ਸੈਯਦ ਸਾਹਿਬ ਸਣੇ ਬਚੇ ਖੁਚੇ ਗਾਜ਼ੀਆਂ ਦੇ ਮੈਦਾਨ ਵਿੱਚੋਂ ਛਾਈ ਮਾਈ ਹੋ ਗਏ। ਪਰ ਇਸ ਸਮੇਂ ਇਸ ਨੇ ਹਿੰਮਤ ਹੱਥੋਂ ਨਾ ਛੱਡੀ। ਇਸ ਅਕੋੜੇ ਦੇ ਪੱਤਣੋਂ ਪਾਰ ਹੋ ਕੇ ਤੋਰੂ ਤੇ ਹੋਤੀ ਮਰਦਾਨ ਤੋਂ ਹੁੰਦਾ ਹੋਇਆ ਸਿੱਧਾ ਲੂੰਦ ਖੁਬੜ ਪਹੁੰਚ ਕੇ ਆਪਣੀ ਕੀਮਤੀ ਜਾਨ ਬਚਾ ਲਈ। ਇਹ ਗੱਲ ਮੰਨੀ ਹੋਈ ਸੀ ਕਿ ਇਸ ਲੜਾਈ ਵਿੱਚ ਗਾਜ਼ੀਆਂ ਦੀ ਗਿਣਤੀ ਬਹੁਤ ਵਧੀਕ ਸੀ ਤੇ ਉਹ ਲੜੇ ਵੀ ਬੜੀ ਬਹਾਦਰੀ ਨਾਲ ਸਨ, ਪਰ ਖਾਲਸੇ ਨੇ ਜੋ ਤੇਗਾਂ ਅੱਜ ਦੇ ਦਿਨ ਮੈਦਾਨ ਵਿੱਚ ਮਾਰੀਆਂ ਸਨ, ਬਿਰਦ ਦੱਸਦੇ ਸਨ ਕਿ ਇਸ ਲੜਾਈ ਵਿੱਚ ਖਾਲਸੇ ਦੀ ਫੌਜ ਨਾਲੋਂ ਗਾਜ਼ੀਆਂ ਦੇ ਲਸ਼ਕਰ ਦੀ ਗਿਣਤੀ 20 ਗੁਣਾ ਵਧੇਰੇ ਸੀ।
ਪਰ ਅਲੈਗਜ਼ੈਂਡਰ ਬਾਰਨਸ ਇਸ ਲੜਾਈ ਦੇ ਥੋੜ੍ਹੇ ਸਮੇਂ ਬਾਅਦ ਸੈਦੂ ਦੇ ਮੈਦਾਨ ਜੰਗ ਵਿੱਚੋਂ ਲੰਘਿਆ ਤਾਂ ਇਸ ਨੂੰ ਮੁਕਾਮੀ ਖੋਜ ਤੋਂ ਪਤਾ ਲੱਗਾ ਸੀ ਕਿ ਸਰਦਾਰ ਹਰੀ ਸਿੰਘ ਨੇ ਆਪਣੀ ਕੇਵਲ 8000 ਖਾਲਸਾ ਫੌਜ ਨਾਲ ਗਾਜ਼ੀਆਂ ਦੇ 1.5 ਲੱਖ ਲਸ਼ਕਰ ਤੇ ਕਿਲ੍ਹਾ ਖੈਰਾਬਾਦ ਜਾ ਕੇ ਫਤਿਹ ਪਾਈ ਸੀ। ਸਰ ਅਲੈਗਜ਼ੈਂਡਰ ਬਾਰਨਸ ਦੀ ਅਸਲ ਲਿਖਤ, ਜੋ ਉਸ ਸੰਨ 1831 ਈਸਵੀ ਵਿੱਚ ਲਿਖੀ, ਬਾਰਨਸ ਟਰੈਵਲਜ਼ ਇਨ ਬੁਖਾਰਾ ਜਿਲਦ 2 ਸਫ਼ਾ 730 ਉੱਪਰ ਦਰਜ ਹੈ। ਬਾਰਨਸ ਦੇ ਆਪਣੇ ਲੈਫਟੀਨੈਂਟ ਵਿਲੀਅਮ ਬਾਰਸਰ ਕਲੇਡ ਵੈਂਜ ਨਾਲ ਸੈਦੂ ਦੀ ਇਸ ਜੰਗ ਭੂਮੀ ਵਿੱਚੋਂ ਗੁਜ਼ਰਿਆ। ਉਹ ਆਪਣੀ ਡਾਇਰੀ ਵਿੱਚ ਲਿਖਦਾ ਹੈ ਕਿ ਇੱਥੇ ਕੋਹਾਂ ਵਿੱਚ ਕਬਰਾਂ ਹੀ ਕਬਰਾਂ ਹਨ, ਜਿੱਧਰ ਨਿਗਾਹ ਕਰੋ ਕਬਰਸਤਾਨ ਹੀ ਨਜ਼ਰ ਆਉਂਦਾ ਹੈ। ਇਹ ਉਹ ਰਣ ਖੇਤਰ ਹੈ ਜਿੱਥੇ ਖਾਲਸੇ ਨੇ ਕੇਵਲ ਆਪਣੀ 8000 ਫੌਜ ਨਾਲ ਅਫ਼ਗਾਨਾਂ ਦੀ 1.5 ਲੱਖ ਫੌਜ ਉੱਪਰ ਸਫਲਤਾ ਪ੍ਰਾਪਤ ਕੀਤੀ। ਬਾਰਨਸ ਲਿਖਦਾ ਹੈ ਕਿ ਇਹ ਗੱਲ ਮੈਨੂੰ ਜਰਨੈਲ ਕੋਟ ਦੀ ਫੌਜ ਦੇ ਇੱਕ ਮੁਸਲਮਾਨ ਨਜੀਮ ਜਮਾਂਦਾਰ ਨੇ ਦੱਸੀ ਸੀ, ਜਿਹੜਾ ਆਪ ਇਸ ਲੜਾਈ ਵਿੱਚ ਸ਼ਾਮਲ ਸੀ। ਇਸ ਭਾਰੀ ਫਤਿਹ ਦੇ ਬਾਅਦ ਸਰਦਾਰ ਹਰੀ ਸਿੰਘ ਤੇ ਸਰਦਾਰ ਬੁੱਧ ਸਿੰਘ ਨੇ ਆਪਣੇ ਫੌਜੀ ਸਰਦਾਰਾਂ ਨੂੰ ਇਕੱਠਾ ਕਰਕੇ ਵਿਚਾਰ ਕੀਤੀ ਕਿ ਇਸ ਲੜਾਈ ਨੂੰ ਇੱਥੇ ਹੀ ਨਹੀਂ ਮੁਕਾਉਣਾ ਚਾਹੀਦਾ, ਸਗੋਂ ਸੈਯਦ ਅਹਿਮਦ ਸ਼ਾਹ ਦਾ ਪਿੱਛਾ ਕਰਨਾ ਚਾਹੀਦਾ ਹੈ ਤਾਂ ਕਿ ਉਹ ਮੁੜ ਕਿਤੇ ਆਪਣੇ ਪੈਰ ਨਾ ਜਮਾ ਸਕੇ। ਇਸ ਫੈਸਲੇ ਅਨੁਸਾਰ ਸਰਦਾਰ ਹਰੀ ਸਿੰਘ ਨੇ ਸਣੇ 6000 ਫੌਜ ਦੇ ਦਰਿਆ ਲੁੰਡੇ ਤੋਂ ਪਾਰ ਹੋ ਕੇ ਸੈਯਦ ਸਾਹਿਬ ਦਾ ਪਿੱਛਾ ਵੀ ਕੀਤਾ। ਉਸ ਨੂੰ ਜਦ ਸਰਦਾਰ ਹਰੀ ਸਿੰਘ ਦੇ ਪਹੁੰਚ ਪੈਣ ਦੀ ਖ਼ਬਰ ਪਹੁੰਚੀ ਤਾਂ ਉਹ ਲੁੰਦ ਖੁਬੜ ਤੋਂ ਵੀ ਨੱਠਾ। ਹੁਣ ਅੱਗੇ ਅੱਗੇ ਸੈਯਦ ਸਾਹਿਬ ਭੱਜੇ ਜਾਂਦੇ ਸਨ ਤੇ ਪਿੱਛੇ ਪਿੱਛੇ ਸਰਦਾਰ ਹਰੀ ਸਿੰਘ ਵਧਦਾ ਚਲਾ ਜਾ ਰਿਹਾ ਸੀ। ਹੁਣ ਜਦ ਇਸ ਗਾਜ਼ੀ ਨੂੰ ਖਾਲਸੇ ਤੋਂ ਆਪਣਾ ਪਿੱਛਾ ਛੁੱਟਦਾ ਨਾ ਦਿਸਿਆ ਤਾਂ ਇਸ ਨੇ ਤੁਲਾਦੀ ਨਾਮੀ ਪਿੰਡ ਦੇ ਲਾਗੇ ਮੌਲਵੀ ਇਸਮਾਇਲ ਜੀ ਦੀ ਸਰਕਰਦਗੀ ਵਿੱਚ 14,000 ਗਾਜ਼ੀਆਂ ਨਾਲ ਸਰਦਾਰ ਹਰੀ ਸਿੰਘ ਦਾ ਰਾਹ ਰੋਕ ਲਿਆ ਅਤੇ ਸ਼ਾਹ ਸਾਹਿਬ ਨੇ ਮੁੜ ਪੰਜ ਤਾਰ ਦੀਆਂ ਪਹਾੜੀਆਂ ਵਿੱਚ ਜਾ ਸਿਰ ਲੁਕਾਇਆ। ਨਲੂਏ ਸਰਦਾਰ ਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਸੀ ਕਿ ਪਠਾਣ ਘੋੜਿਆਂ ਦੇ ਹੱਲੇ ਤੋਂ ਬਹੁਤਾ ਡਰਦੇ ਹਨ। ਸੋ ਆਪ ਨੇ ਇਸ ਸਮੇਂ ਆਪਣੇ ਦੋ ਰਸਾਲਿਆਂ ਨੂੰ ਹੱਲਾ ਕਰਨ ਦਾ ਹੁਕਮ ਦਿੱਤਾ ਅਤੇ ਹੁਣ ਬੜੇ ਜ਼ੋਰ ਦਾ ਚਾਰਜ ਧਾਵਾ ਕੀਤਾ ਗਿਆ। ਇਹਨਾਂ ਸਵਾਰਾਂ ਦੀ ਸਰਦਾਰ ਜੀ ਆਪ ਅਗਵਾਈ ਕਰ ਰਹੇ ਸਨ। ਅੱਗੋਂ ਗਾਜ਼ੀਆਂ ਨੇ ਵੀ ਬੜੀ ਬਹਾਦਰੀ ਅਤੇ ਜੋਸ਼ ਦਾ ਸਬੂਤ ਦਿੱਤਾ। ਦੋਹਾਂ ਧਿਰਾਂ ਵੱਲੋਂ ਖੂਬ ਸ਼ਸਤਰ ਖੜਕੇ। ਸਿੰਘ ਸਵਾਰਾਂ ਨੇ ਆਪਣੇ ਲੰਮੇ ਨੇਜ਼ਿਆਂ ਨਾਲ ਗਾਜ਼ੀਆਂ ਨੂੰ ਐਸਾ ਵਿੰਨ੍ਹਿਆ ਕਿ ਉਹ ਬਹੁਤ ਦੇਰੀ ਤੱਕ ਹੌਸਲਾ ਨਾ ਰੱਖ ਸਕੇ ਅਤੇ ਆਪਣੀਆਂ ਸਫ਼ਾਂ ਛੱਡ ਕੇ ਬੜੇ ਧੀਰਜ ਨਾਲ ਭੱਜ ਨਿਕਲੇ। ਖਾਲਸੇ ਨੇ ਦੂਰ ਤੱਕ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਖਿੰਡਾ ਦਿੱਤਾ ਅਤੇ ਮੈਦਾਨ ਖਾਲਸੇ ਦੇ ਹੱਥ ਰਿਹਾ। ਇਸ ਲੜਾਈ ਬਾਬਤ ਖਾਲਸੇ ਦੇ ਨੇਜ਼ਿਆਂ ਦੀ ਵਡਿਆਈ ਦਰਸਾਉਂਦਾ ਹੋਇਆ ਇੱਕ ਪਸ਼ਤੋ ਕਵੀ ਬੜੇ ਜ਼ੋਰਦਾਰ ਸ਼ਬਦਾਂ ਵਿੱਚ ਇੱਕ ਟੱਪੇ ਵਿੱਚ ਇਸ ਤਰ੍ਹਾਂ ਦੱਸਦਾ ਹੈ। ਦਾ ਸਿੱਖਾਨੋ ਨੇਜ਼ੇ ਦਾਸੇ ਤਲੇ ਪੰਜ ਅਜਗਰੋ, ਲਕਾ ਇਤਨ ਪਖੇਮਾ ਦਰੂਮੀ ਦਾ ਖਿਆਮ।
ਉਲਥਾ। ਸਿੱਖਾਂ ਦੇ ਸੇਲੇ ਗਾਜ਼ੀਆਂ ਦੀਆਂ ਸੰਜੋਆਂ ਨੂੰ ਇਸ ਤਰ੍ਹਾਂ ਦੁਸਾਰ ਵਿੰਨ੍ਹਦੇ ਸਨ, ਜਿਸ ਤਰ੍ਹਾਂ ਖੇਮਾ ਸਾਜ਼ ਦੀ ਸੂਈ ਖੇਮੇ ਵਿੱਚੋਂ ਆਰ-ਪਾਰ ਨਿਕਲ ਜਾਂਦੀ ਹੈ। ਇਸ ਲੜਾਈ ਵਿੱਚ ਸਰਦਾਰ ਹਰੀ ਸਿੰਘ ਦਾ ਇੱਕ ਪਠਾਨ ਖਾਨ ਦੋਸਤ, ਜਿਸ ਦਾ ਨਾਮ ਇਸਮਾਈਲ ਖਾਨ, ਜੋ ਮੌਜ਼ਾ ਅਸਮਾਈਲੋ ਦਾ ਨਾਮੀ ਖਾਨ ਸੀ, ਸਰਦਾਰ ਜੀ ਵੱਲੋਂ ਪਠਾਣਾਂ ਨਾਲ ਲੜਦਾ ਲੜਦਾ ਮਾਰਿਆ ਗਿਆ। ਇੱਥੋਂ ਕੂਚ ਕਰਕੇ ਬਿਜਲੀ ਖਾਲਸੇ ਨੇ ਸਿੱਧਾ ਪੰਜਤਾਰ ਦਾ ਰਾਹ ਲਿਆ। ਇੱਥੇ ਜਦ ਸੈਯਦ ਅਹਿਮਦ ਸ਼ਾਹ ਸਾਹਿਬ ਨੂੰ ਸਰਦਾਰ ਜੀ ਦੇ ਪਹੁੰਚ ਪੈਣ ਦੀ ਖ਼ਬਰ ਪੁੱਜੀ ਤਾਂ ਉਹ ਆਪ ਤਾਂ ਬਨੇਰ ਦੇ ਪਹਾੜਾਂ ਵਿੱਚ ਭੱਜ ਗਿਆ, ਪਰ ਆਪਣੇ ਜੋਸ਼ੀਲੇ ਮੁਰੀਦ ਮੁਕੱਰਬ ਖਾਨ ਨੂੰ 2000 ਲਸ਼ਕਰ ਨਾਲ ਸਿੱਖਾਂ ਦਾ ਰਾਹ ਰੋਕਣ ਲਈ ਪਿੱਛੇ ਛੱਡ ਗਿਆ। ਸਰਦਾਰ ਜੀ ਨੇ ਪੰਜਤਾਰ ਪਹੁੰਚਦਿਆਂ ਹੀ ਇਹਨਾਂ ਨੂੰ ਆਪਣੇ ਸਵਾਰਾਂ ਨਾਲ ਘੇਰ ਲਿਆ ਤੇ ਮੁੜ ਤਲਵਾਰ ਤੇ ਨੇਜਾ ਖਟਾਖਟ ਚੱਲ ਪਿਆ। ਇਸ ਸਮੇਂ ਇਹ ਸਿਲਸਿਲਾ ਬਹੁਤ ਲੰਮਾ ਨਾ ਰਹਿ ਸਕਿਆ ਤੇ ਛੇਤੀ ਹੀ ਗਾਜ਼ੀਆਂ ਦੇ ਹੌਸਲੇ ਟੁੱਟ ਗਏ। ਇੱਥੋਂ ਨਾ ਤਾਂ ਸੈਦੂ ਦੇ ਮੈਦਾਨ ਵਾਲਾ ਜੋਸ਼ ਸੀ ਅਤੇ ਨਾ ਹੀ ਉਹ ਦਲੇਰੀ। ਵਜ੍ਹਾ ਸਾਫ਼ ਸੀ, ਚੂੰਕਿ ਗਾਜ਼ੀ ਖਾਲਸੇ ਦੇ ਹੱਥੋਂ ਦੋ ਵੱਡੀਆਂ ਭਾਜਾਂ ਖਾ ਚੁੱਕੇ ਸਨ। ਇਸ ਕਰਕੇ ਤੀਜੀ ਵਾਰ ਡਟ ਕੇ ਲੜਨਾ ਜਹਾਦੀਆਂ ਲਈ ਖਰਾ ਕਠਿਨ ਹੋ ਗਿਆ ਸੀ। ਹਾਂ, ਇਹਨਾਂ ਗਾਜ਼ੀਆਂ ਵਿੱਚੋਂ ਪੰਜਤਾਰ ਦਾ ਮੁਕੱਰਬ ਖਾਨ ਹੀ ਇੱਕ ਐਸਾ ਬਹਾਦਰ ਨਿੱਤਰਿਆ, ਜਿਸ ਨੇ ਜਾਨ ਤੋਂ ਹੱਥ ਧੋ ਕੇ ਖਾਲਸਾ ਫੌਜਾਂ ਦਾ ਟਾਕਰਾ ਕੀਤਾ। ਇਸ ਦਲੇਰ ਪਠਾਨ ਨੇ ਗਾਜ਼ੀਆਂ ਦੇ ਟੁੱਟੇ ਹੋਏ ਹੌਸਲਿਆਂ ਨੂੰ ਵਧਾਉਣ ਲਈ ਬੜਾ ਯਤਨ ਕੀਤਾ, ਪਰ ਅਫ਼ਸੋਸ ਕਿ ਇਸ ਵਿੱਚ ਉਹ ਪੂਰਾ ਨਾਕਾਮਯਾਬ ਰਿਹਾ। ਇੱਧਰ ਖਾਲਸੇ ਨੂੰ ਅਜੇ ਲਾਲੀਆਂ ਚੜ੍ਹੀਆਂ ਹੀ ਸਨ ਕਿ ਪਠਾਨਾਂ ਨੇ ਭੱਜਣਾ ਆਰੰਭ ਕਰ ਦਿੱਤਾ। ਨਤੀਜਾ ਇਹ ਹੋਇਆ ਕਿ ਨਿਡਰ ਮੁਕੱਰਬ ਖਾਨ ਵੀ ਬਹਾਦਰੀ ਨਾਲ ਲੜਦਾ ਹੋਇਆ ਸਖ਼ਤ ਫੱਟੜ ਹੋ ਗਿਆ। ਬਸ ਹੁਣ ਪਿੱਛੇ ਕੀ ਸੀ, ਸਾਰੇ ਗਾਜ਼ੀ ਮੈਦਾਨ ਤੋਂ ਲੋਪ ਹੋ ਗਏ ਅਤੇ ਖਾਲਸਾ ਨੇ ਪੰਜਤਾਰ ਪਰ ਕਬਜ਼ਾ ਕਰ ਲਿਆ। ਇੱਥੇ ਪਹੁੰਚ ਕੇ ਸਰਦਾਰ ਹਰੀ ਸਿੰਘ ਨੇ ਆਖਿਆ ਕਿ ਲੋਕ ਆਖਦੇ ਸਨ ਕਿ ਇਹ ਪੰਜਤਾਰ ਹੈ, ਇੱਥੇ ਤਾਂ ਇੱਕ ਤਾਰ ਵੀ ਨਹੀਂ, ਸਾਰਾ ਪਿੰਡ ਭਾਂ ਭਾਂ ਕਰਦਾ ਉੱਜੜਿਆ ਪਿਆ ਸੀ। ਇਸ ਲੜਾਈ ਵਿੱਚ ਮੁਕੱਰਬ ਖਾਨ ਪੰਜਤਾਰ ਨੇ ਬੜੀ ਬਹਾਦਰੀ ਦੱਸੀ ਸੀ, ਜਿਸ ਕਰਕੇ ਇਸ ਦਾ ਹੁਜਰਾ ਤੇ ਘਰ ਸਾੜਨ ਤੋਂ ਸਰਦਾਰ ਹਰੀ ਸਿੰਘ ਨੇ ਬਚਾ ਲਿਆ। ਇੱਥੇ ਦੋ ਹਲਕੀਆਂ ਤੋਪਾਂ ਜੋ ਬਾਰਕਜ਼ਈ ਨੇ ਸੈਯਦ ਅਹਿਮਦ ਨੂੰ ਦਿੱਤੀਆਂ ਸਨ, ਖਾਲਸੇ ਦੇ ਹੱਥ ਆਈਆਂ। ਇਸ ਦੇ ਨਾਲ ਅਨਾਜ ਦੇ ਬਹੁਤ ਸਾਰੇ ਜ਼ਖੀਰੇ ਪਰ ਵੀ ਖਾਲਸੇ ਨੇ ਕਬਜ਼ਾ ਕਰ ਲਿਆ। ਹੁਣ ਇਲਾਕੇ ਦਾ ਯੋਗ ਪ੍ਰਬੰਧ ਕਰਕੇ ਇਸ ਮਹੀਨੇ ਦੇ ਬਾਅਦ ਸਰਦਾਰ ਹਰੀ ਸਿੰਘ ਹਜ਼ਾਰੇ ਵੱਲ ਪਰਤ ਆਇਆ। ਇਹਨਾਂ ਲੜਾਈਆਂ ਵਿੱਚ ਸੋਢੀ ਜਵਾਹਰ ਸਿੰਘ ਨੇ ਬੜੀ ਬਹਾਦਰੀ ਦੱਸੀ। ਮਹਾਰਾਜਾ ਸਾਹਿਬ ਨੂੰ ਜਦ ਸਰਦਾਰ ਹਰੀ ਸਿੰਘ ਦੀਆਂ ਇਹਨਾਂ ਫਤਿਹਯਾਬੀਆਂ ਦਾ ਸਵਿਸਥਾਰ ਪਤਾ ਲੱਗਾ ਤਾਂ ਆਪ ਨੇ ਬੜੀ ਹੀ ਖੁਸ਼ੀ ਪ੍ਰਗਟ ਕੀਤੀ ਅਤੇ ਸਰਦਾਰ ਜੀ ਨੂੰ ਬਹੁਮੁੱਲੀ ਖਿਲਅਤ ਭੇਜੀ। ਇਹ ਘਟਨਾ ਸੰਨ 1829 ਦੀ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।